ਤਾਰਨ ਦੇ ਪਿੰਡ ਡੱਲ ਦੇ ਖੇਤਾਂ ਵਿੱਚੋਂ ਡਰੋਨ ਦੇ ਨਾਲ ਮਿਲੀ ਅਫੀਮ। ਤਰਨਤਾਰਨ ਦੇ ਥਾਣਾ ਖਾਲੜਾ ਦੇ ਪਿੰਡ ਡੱਲ ਵਿਖੇ ਪੁਲਿਸ ਵੱਲੋਂ ਇੱਕ ਵੱਡੀ ਕਾਰਵਾਈ ਕੀਤੀ ਗਈ। ਪੁਲਿਸ ਨੇ ਪਿੰਡ ਡੱਲ ਦੇ ਖੇਤਾਂ ਵਿੱਚੋਂ ਪੰਜ ਸੌ ਛੇ ਗ੍ਰਾਮ ਅਫੀਮ, ਇੱਕ ਡਰੋਨ D J I Air three model ਬਰਾਮਦ ਕੀਤਾ ਹੈ। ਇਸ ਸੰਬੰਧੀ ਮੁਕੱਦਮਾ ਨੰਬਰ ਦੋ ਸੌ ਸੈਂਤੀ ਮਿਤੀ ਤੇਰਾਂ ਦਸ ਪੱਚੀ ਧਾਰਾ ਅਠਾਰਾਂ ਇਕਾਹਠ ਪਚਾਸੀ N D P S act ਅਧੀਨ ਦਰਜ ਕਰ ਲਿਆ ਗਿਆ ਹੈ। ਬਾਕੀ ਤੁਸੀਂ ਖੁਦ ਸੁਣੋ ਪੰਜਾਬ ਪੁਲਿਸ ਦੇ ਉੱਚ ਅਧਿਕਾਰੀਆਂ ਦਾ ਕੀ ਹੈ ਕਹਿਣਾ। ਇੱਥੇ ਦੱਸਣਾ ਬਣਦਾ ਹੈ ਕਿ ਪਹਿਲਾਂ ਗਵਾਂਢੀ ਮੁਲਕ ਵੱਲੋਂ ਹੈਰੋਇਨ ਆਉਂਦੀ ਸੀ, ਉਸ ਤੋਂ ਬਾਅਦ ਪਿਸਟਲ ਅਤੇ ਹੁਣ ਅਫੀਮ ਡਰੋਨ ਰਾਹੀਂ ਆ ਰਹੀ ਹੈ, ਜੋ ਕਿ ਪੰਜਾਬ ਲਈ ਇੱਕ ਚਿੰਤਾ ਦਾ ਵਿਸ਼ਾ ਹੈ।
ਯੁੱਧ ਨਸ਼ਿਆਂ ਵਿਰੁੱਧ ਜਿਹੜੀ ਮੁਹਿੰਮ ਹੈ ਪੰਜਾਬ ਸਰਕਾਰ ਵੱਲੋਂ ਛੇੜੀ ਗਈ ਹੈ, ਉਸ ਦੇ ਵਿੱਚ ਲਗਾਤਾਰ ਜਿਹੜੀਆਂ ਬਰਾਮਦਗੀਆਂ ਸਬ ਡਿਵੀਜ਼ਨ ਭਿੱਖੀਵਿੰਡ, ਜ਼ਿਲ੍ਹਾ ਤਰਨਤਾਰਨ ਵੱਲੋਂ ਕੀਤੀਆਂ ਜਾ ਰਹੀਆਂ ਨੇ। ਅ, ਮਾਨਯੋਗ ਮੁੱਖ ਮੰਤਰੀ ਪੰਜਾਬ ਸ੍ਰੀ ਭਗਵੰਤ ਭਗਵੰਤ ਮਾਨ ਜੀ ਨੇ ਜਿਹੜੀਆਂ ਸਾਨੂੰ ਏਡੀਐਸ ਵਹੀਕਲਸ ਦਿੱਤੇ ਆ, ਉਹਦੀਆਂ ਉਹ ਉਹਦੇ ਤਹਿਤ ਜਿਹੜੀਆਂ ਰੋਜ਼ਾਨਾ ਪ੍ਰਾਪਤੀਆਂ ਹੋ ਰਹੀਆਂ ਨੇ। ਸੋ ਮਾਨਯੋਗ ਡੀਜੀਪੀ ਸਾਹਿਬ ਅ, ਸ੍ਰੀ ਗੌਰਵ ਯਾਦਵ ਆਈਪੀਐਸ, ਮਾਨਯੋਗ ਐਸਐਸਪੀ ਸਾਹਿਬ ਸ੍ਰੀ ਰਵਜੋਤ ਅ, ਗਰੇਵਾਲ ਜੀ ਦੇ ਹੁਕਮਾਂ ਦੇ ਮੁਤਾਬਕ ਇਹ ਜਿਹੜੀਆਂ ਵੱਖ-ਵੱਖ ਲੋਕੇਸ਼ਨਾਂ ਤੇ ਗੱਡੀਆਂ ਲਗਾ ਕੇ ਤੇ ਡਰੋਨ ਐਕਟੀਵਿਟੀ ਨੂੰ ਜਿੱਥੇ ਡਿਟੈਕਟ ਕੀਤਾ ਜਾ ਰਿਹਾ, ਉੱਥੇ ਜੈਮ ਵੀ ਕੀਤਾ ਜਾ ਰਿਹਾ। ਸੋ ਇਸੇ ਤਰ੍ਹਾਂ ਹੀ ਅੱਜ ਵੀ ਜਿਹੜੀ ਆ ਡਿਟੈਕਸ਼ਨ ਵਾਲੀ ਵਹੀਕਲ ਆ ਡੱਲ ਪਿੰਡ ਦੇ ਵਿੱਚ ਲੱਗੀ, ਡਰੋਨ ਐਕਟੀਵਿਟੀ ਨੋਟ ਹੋਈ ਤੇ ਜੈਮਿੰਗ ਔਨ ਕੀਤੀ ਗਈ, ਤੇ ਜਿਸ ਦੌਰਾਨ ਇੱਕ ਜਿਹੜਾ ਡਰੋਨ ਡੀਜੇਆਈ ਮੈਟ੍ਰਿਕਸ ਤੇ ਇੱਕ ਜਿਹੜਾ ਪੀਲੇ ਰੰਗ ਦਾ ਪੈਕਟ ਮਿਲਿਆ, ਜਿਹਨੂੰ ਖੋਲ ਕੇ ਚੈੱਕ ਕਰਨ ਦੇ ਇਹਦੇ ਵਿੱਚੋਂ ਪੰਜ ਸੌ ਛੇ ਗ੍ਰਾਮ ਜਿਹੜੀ ਆ ਅਫੀਮ ਬਰਾਮਦ ਹੋਈ, ਜਿਸ ਸੰਬੰਧੀ ਥਾਣਾ ਖਾਲੜਾ ਦੇ ਵਿਖੇ ਵੱਖਰੀ ਐਫ ਆਈ ਆਰ ਜਿਹੜੀ ਆ ਉਹ ਦਰਜ ਕਰਕੇ ਇਹਦੀ ਤਫਤੀਸ਼ ਕੀਤੀ ਜਾ ਰਹੀ ਹੈ। ਸੋ ਇਹਦੀ ਜਿਹੜੀ ਟੈਕਨੀਕਲ ਤਰੀਕਿਆਂ ਦੇ ਨਾਲ ਇਨਵੈਸਟੀਗੇਸ਼ਨ ਕੀਤੀ ਜਾਊਗੀ। ਇਸ ਵਿਸ਼ੇ ਦੇ ਵਿੱਚ ਸ਼ਾਮਲ ਵਿਅਕਤੀਆਂ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕਰਕੇ ਸਲਾਖਾਂ ਪਿੱਛੇ ਭੇਜਿਆ ਜਾਊਗਾ। ਮੈਂ ਇੱਥੇ ਇਹ ਵੀ ਦੱਸਣਾ ਚਾਹੁੰਦਾ ਹਾਂ ਕਿ ਅ, ਜਿੱਥੇ ਬਾਰਡਰ ਤੇ ਰੋਜ਼ਾਨਾ ਪ੍ਰਾਪਤੀਆਂ ਹੋ ਰਹੀਆਂ ਨੇ, ਚੰਦ ਕੁ ਦਿਨ ਪਹਿਲਾਂ ਤੁਹਾਨੂੰ ਯਾਦ ਹੋਵੇਗਾ ਕਿ ਇਦਾਂ ਹੀ ਏਡੀਐਸ ਦੇ ਸਹਿਯੋਗ ਨਾਲ ਜਿਹੜੀ ਬਰਾਮਦਗੀ ਥਾਣਾ ਖੇਮਕਰਨ 'ਚ ਹੋਈ ਸੀ, ਜਿਹਦੇ ਵਿੱਚ ਤਕਰੀਬਨ ਸਾਢੇ ਤਿੰਨ ਕਿਲੋ ਦੇ ਕਰੀਬ ਜਿਹੜੀ ਆ ਅਫੀਮ ਬਰਾਮਦ ਹੋਈ ਸੀ। ਇਸ ਤੋਂ ਇਲਾਵਾ ਜਿਹੜੀਆਂ ਹੈਰੋਇਨ ਦੀਆਂ ਰਿਕਵਰੀਜ਼ ਨੇ, ਉਹ ਲਗਾਤਾਰ ਬਾਰਡਰ ਦੇ ਉੱਤੇ ਤੇ ਜ਼ਿਲ੍ਹਾ ਤਰਨਤਾਰਨ ਵੱਲੋਂ ਕੀਤੀਆਂ ਜਾ ਰਹੀਆਂ ਨੇ, ਤੇ ਅਸੀਂ ਇਸ ਧੰਦੇ ਦੇ ਵਿੱਚ ਇਨਵੋਲਵ ਗੈਰ ਕਾਨੂੰਨੀ ਜਿਹੜੇ ਗੈਰ ਸੰਵਿਧਾਨਕ ਵਿਅਕਤੀ ਆ, ਉਹਨਾਂ ਦੇ ਗੈਰ ਕਾਨੂੰਨੀ ਇਰਾਦਿਆਂ ਨੂੰ ਕਦੇ ਵੀ ਕਾਮਯਾਬ ਨਹੀਂ ਹੋਣ ਦੇਵਾਂਗੇ। ਬਾਰਡਰ ਤੇ ਜਿਹੜੀਆਂ ਸਾਡੀਆਂ ਏਡੀਐਸ ਵਹੀਕਲਸ, ਪੰਜਾਬ ਪੁਲਿਸ ਤੇ ਬੀਐਸਐਫ ਚੁਕੰਨੀ ਤੇ ਅਲਰਟ ਹੈ।